ਤਾਂ ਸੂਬੇ ਦੇ ਵਿੱਚ ਹੋ ਰਹੀਆਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੇ ਜਿਹੜੀਆਂ ਰੁਕਣ ਦਾ ਨਾਮ ਤੱਕ ਨਹੀਂ ਲੈ ਰਹੀਆਂ ਨੇ। ਤਾਂ ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਲੁਧਿਆਣਾ ਤੋਂ ਸਾਹਮਣੇ ਹੈ, ਜਿੱਥੇ ਚਿੱਟੇ ਦਿਨ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਜੀ ਹਾਂ, ਐਕਟਿਵਾ ਤੇ ਸਵਾਰ ਹੋ ਕੇ ਬਦਮਾਸ਼ ਆਉਂਦਾ ਹੈ, ਨੌਜਵਾਨ ਆਉਂਦਾ ਹੈ, ਜਿਸ ਨੇ ਆਪਣਾ ਮੂੰਹ ਹੈ ਜਿਹੜਾ ਮਾਸਕ ਦੇ ਨਾਲ ਕਵਰ ਕੀਤਾ ਹੁੰਦਾ ਹੈ। ਇੱਥੋਂ ਤੱਕ ਦੱਸ ਦਈਏ ਕਿ ਉਸਦੀ ਨੰਬਰ ਪਲੇਟ ਹੈ ਜਿਹੜੀ ਉਹ ਵੀ ਦਿਖਾਈ ਨਹੀਂ ਦਿੰਦੀ, ਮਿਟੀ ਹੋਈ ਹੁੰਦੀ ਹੈ। ਤਾਂ ਬਿਲਕੁਲ ਦਿਨ ਦਿਹਾੜੇ ਚਿੱਟੇ ਦਿਨ ਬੀਤੇ ਦਿਨੀ ਸਾਢੇ ਤਿੰਨ ਵਜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜਦੋਂ ਇਲਾਕੇ ਦੇ ਵਿੱਚ ਪੂਰੀ ਹਲਚਲ ਹੁੰਦੀ ਹੈ ਤੇ ਨਿਹੰਗ ਸਿੱਖ ਹੈ ਜਿਹੜਾ ਘਰ ਦੇ ਬਾਹਰ ਬੈਠਾ ਧੁੱਪ ਸੇਕ ਰਿਹਾ ਹੁੰਦਾ ਹੈ, ਜਦੋਂ ਲੁਟੇਰੇ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ। ਆਖਿਰਕਾਰ ਪ੍ਰਸ਼ਾਸਨ ਕਿੱਥੇ ਹੈ? ਪ੍ਰਸ਼ਾਸਨ ਦੀ ਜਿਹੜੀ ਨੀਂਦ ਆ ਕਿਉਂ ਨਹੀਂ ਖੁੱਲ ਰਹੀ? ਕਿਉਂਕਿ ਨਾ ਆਏ ਨਾ ਆਏ ਦਿਨ ਇਹ ਵਾਰਦਾਤਾਂ ਨੇ ਜਿਹੜੀਆਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਨੇ। ਤਾਂ ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਹੈ, ਜਿੱਥੇ ਆਪਣੇ ਘਰ ਦੇ ਬਾਹਰ ਬੈਠਾ ਜਿਹੜਾ ਬਜ਼ੁਰਗ ਹੈ ਧੁੱਪ ਸੇਕ ਰਿਹਾ ਹੁੰਦਾ ਹੈ ਤੇ ਅਚਾਨਕ ਐਕਟਿਵਾ ਤੇ ਸਵਾਰ ਹੋ ਕੇ ਇੱਕ ਨੌਜਵਾਨ ਆਉਂਦਾ, ਇੱਕ ਸ਼ਖਸ ਆਉਂਦਾ ਹੈ, ਜਿਸ ਨੇ ਆਪਣਾ ਮੂੰਹ ਮਾਸਕ ਦੇ ਨਾਲ ਲਪੇਟਿਆ ਹੁੰਦਾ ਹੈ, ਕਵਰ ਕੀਤਾ ਹੁੰਦਾ ਹੈ ਤੇ ਬਜ਼ੁਰਗ ਦੇ ਹੱਥੋਂ, ਉਸ ਨਿਹੰਗ ਸਿੱਖ ਦੇ ਹੱਥੋਂ ਮੋਬਾਈਲ ਫੋਨ ਖੋਹ ਕੇ ਜਿਹੜਾ ਰਫੂ ਚੱਕਰ ਹੋ ਜਾਂਦਾ। ਤਾਂ ਪੂਰੀ ਵਾਰਦਾਤ ਹੈ ਜਿਹੜੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਆਓ ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ ਤੇ ਨਿਹੰਗ ਸਿੱਖ ਦਾ ਕੀ ਕਹਿਣਾ ਹੈ ਉਹ ਵੀ ਜਾਣ ਲੈਂਦੇ ਹਾਂ।
ਮੇਰਾ ਨਾਮ ਹਰਦੀਪ ਸਿੰਘ ਹੈ ਜੀ।
ਹਰਦੀਪ ਜੀ, ਇੱਕ ਵੀਡੀਓ ਆਈ ਸੀਸੀਟੀਵੀ, ਕੱਲ ਕੀ ਹੋਇਆ ਸੀ? ਕਹਿੰਦੇ ਸਨੈਚਿੰਗ ਹੋਈ ਤੁਹਾਡੇ ਨਾਲ।
ਹਾਂਜੀ, ਮੇਰਾ ਮੋਬਾਈਲ ਖੋਹ ਕੇ ਲੈ ਗਿਆ ਜੀ ਇੱਕ ਬੰਦਾ ਜੀ।
ਕਿਹੜੀ ਜਗ੍ਹਾ ਤੋਂ ਜੀ, ਕਿੰਨੇ ਵਜੇ?
ਐਸੀ ਐਸੀ ਜਗ੍ਹਾ ਤੇ ਮੈਂ ਬੈਠਾ ਸੀ ਕੁਰਸੀ ਤੇ, ਇਸੇ ਜਗ੍ਹਾ ਤੋਂ ਖੋਹ ਕੇ ਲੈ ਗਿਆ।
ਜੀ। ਕੀ ਤੁਸੀਂ ਇੱਥੇ ਬਾਹਰ ਕੀ ਕਰ ਰਹੇ ਸੀ ਵੈਸੇ ਹੀ ਬੈਠੇ?
ਮੈਂ ਧੁੱਪ ਸੇਕ ਰਿਹਾ ਸੀਗਾ ਜੀ ਬਾਹਰ।
ਅੱਛਾ ਜੀ, ਇਹ ਕਿੰਨੇ ਕੁ ਵਜੇ ਦੀ ਵਾਰਦਾਤ ਹੈ ਜੀ?
ਇਹ ਸਾਢੇ ਤਿੰਨ ਵਜੇ ਦੇ ਕਰੀਬ ਦੀ ਵਾਰਦਾਤ ਹੈਗੀ ਆ।
ਅੱਛਾ ਜੀ, ਤੇ ਅ, ਮ- ਜਿਹਨੇ ਸਨੈਚਿੰਗ ਕੀਤੀ ਉਹ ਇੱਕ ਸੀ ਬੰਦਾ, ਦੋ ਸੀ?
ਉਹ ਇਕੱਲਾ ਬੰਦਾ ਸੀਗਾ ਤੇ ਉਹਦੀ ਨੰਬਰ ਪਲੇਟ ਵੀ ਮਿੱਟੀ ਲੱਗੀ ਸੀਗੀ, ਪੜ੍ਹਿਆ ਨਹੀਂ ਗਿਆ ਨੰਬਰ, ਤੇ ਨਾ ਹੀ ਉਹਦੇ ਅਗਲੇ ਪਾਸੇ ਪਤਾ ਨਹੀਂ ਨੰਬਰ ਪਲੇਟ ਲੱਗੀ ਸੀ ਕਿ ਨਹੀਂ ਲੱਗੀ ਸੀ, ਤੇ ਮਾਸਕ ਉਹਨੇ ਪਾਇਆ ਸੀ ਕਾਲੇ ਰੰਗ ਦਾ।
ਅੱਛਾ ਜੀ। ਠੀਕ ਹੈ ਜੀ। ਠੀਕ ਜੀ।
ਤੇ ਉਹ ਸੀਸੀਟੀਵੀ ਫੁਟੇਜ ਦੇ ਵਿੱਚ ਉਹਦੀ ਸ਼ਕਲ ਦੇਖੀ ਹੈਗੀ ਆ, ਤੇ ਪੁਲਿਸ ਨੂੰ ਵੀ ਸੀਸੀਟੀਵੀ ਫੁਟੇਜ ਦੇ ਦਿੱਤੀ ਹੈਗੀ ਆ, ਪਰ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਜੀ। ਜੀ। ਇਹ ਕਿਹੜੇ ਥਾਣੇ 'ਚ ਕੰਪਲੇਂਟ ਦਿੱਤੀ ਤੁਸੀਂ?
ਸੱਤ ਨੰਬਰ ਡਿਵੀਜ਼ਨ।
ਅੱਛਾ ਜੀ, ਤੇ ਉੱਥੋਂ ਥਾਣੇ 'ਚ ਕੰਪਲੇਂਟ ਦੇਣ ਤੋਂ ਬਾਅਦ ਕੋਈ ਮੌਕੇ ਤੇ ਆਇਆ ਚੈੱਕ ਕਰਨ ਕੋਈ ਸੀ?
ਮੌਕੇ ਤੇ ਕੋਈ ਨਹੀਂ ਆਇਆ ਜੀ, ਫੋਨ ਹੀ ਆ ਰਹੇ ਨੇ ਉਹਨਾਂ ਦੇ, ਤੇ ਕੰਟਰੋਲ ਰੂਮ ਤੋਂ ਫੋਨ ਆ ਜਾਂਦਾ, ਕਦੀ ਕਿਤੋਂ ਆ ਜਾਂਦਾ ਫੋਨ, ਕਹਿੰਦੇ ਅਸੀਂ ਕਾਰਵਾਈ ਕਰ ਰਹੇ ਹਾਂ, ਪਰ ਕੋਈ ਵੀ ਆਈਓ ਇੱਥੇ ਨਹੀਂ ਆਇਆ।
ਅੱਛਾ ਜੀ। ਅੱਛਾ।
ਇਨਵੈਸਟੀਗੇਸ਼ਨ, ਪ੍ਰੈਕਟੀਕਲ ਇਨਵੈਸਟੀਗੇਸ਼ਨ ਜਿਹੜੀ ਹੋਣੀ ਚਾਹੀਦੀ ਆ, ਉਹ ਨਹੀਂ ਦਿੱਤੀ ਗਈ।
ਅੱਛਾ ਜੀ, ਤੇ ਤੁਸੀਂ ਅ, ਥਾਣੇ ਗਏ ਸੀਗੇ ਜਾਂ ਆਨਲਾਈਨ ਕੰਪਲੇਂਟ ਦਿੱਤੀ?
ਮੈਂ ਥਾਣੇ ਗਿਆ ਜੀ ਆਪ।
ਅੱਛਾ ਜੀ।
ਮੁਨਸ਼ੀ ਦਾ ਮੈਨੂੰ ਫੋਨ ਆਇਆ ਸੀ, ਉਹ ਕਹਿੰਦੇ ਜੀ ਥਾਣੇ ਆ ਕੇ ਕੰਪਲੇਂਟ ਲਿਖਾਓ। ਅਸੀਂ ਕੰਪਲੇਂਟ ਲਿਖਾ ਕੇ ਆਏ ਹਾਂ ਤੇ ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ।
ਅੱਛਾ ਜੀ, ਇਹ ਹੋ ਕਦੀ ਪਹਿਲਾਂ ਵੀ ਕਦੀ ਇਸ ਗਲੀ ਦੇ ਵਿੱਚੋਂ ਸਨੈਚਿੰਗ ਹੋਈ ਹੈ ਕਿਸੇ ਦਾ?
ਹਾਂਜੀ ਜੀ, ਬਹੁਤ ਸਨੈਚ ਹੋ ਹੋਈਆਂ ਨੇ, ਇੱਕ ਦੋ ਦਿਨ ਛੱਡ ਕੇ ਇੱਥੇ ਕਿਸੇ ਨਾ ਕਿਸੇ ਕੋਈ ਨਾ ਕੋਈ ਵਾਰਦਾਤ ਹੋ ਜਾਂਦੀ ਆ, ਜਾਂ ਮੋਬਾਈਲ ਜਾਂ ਕੋਈ ਜਿਹੜਾ ਰਾਹਗੀਰ ਜਾਂਦਾ ਆ ਉਹਦੇ ਕੋਲੋਂ ਮੋਬਾਈਲ ਖੋਹੇ ਜਾਂਦੇ ਨੇ।
ਤੇ ਜਿਹੜੇ ਬੰਦੇ ਨੇ ਸਨੈਚਿੰਗ ਕੀਤੀ, ਸੀਸੀਟੀਵੀ 'ਚ ਦੇਖਿਆ ਕਾਫੀ ਦੇਰ ਉਹ ਪਿੱਛੇ ਖੰਭੇ ਕੋਲ ਖੜਾ ਰਿਹਾ ਤੁਹਾਡੀ ਕਾਫੀ ਦੂਰੀ ਤੋਂ।
ਹਾਂਜੀ, ਉਹ ਹੁਣ ਤੁਹਾਡੇ ਆਉਣ ਦੇ ਉੱਤੇ ਤੁਸੀਂ ਜਿਹੜੀ ਸੀਸੀ ਫੁਟੇਜ ਕੱਢੀ ਹੈ, ਉਹਦੇ ਵਿੱਚ ਉਹ ਥੋੜ੍ਹੀ ਦੂਰ ਖੜ੍ਹ ਕੇ ਉਹਨੇ ਫੋਨ ਵੀ ਕੀਤਾ ਅਤੇ ਉਹਨੇ ਗੱਲ ਕੀਤੀ ਹੈ ਇੱਕ ਮਿੰਟ ਜਾਂ ਦੋ ਮਿੰਟ। ਅਤੇ ਅਗਰ ਪੁਲਿਸ ਮੌਕੇ 'ਤੇ ਆ ਕੇ ਟਾਈਮ 'ਤੇ ਕਾਰਵਾਈ ਕਰੇ ਅਤੇ ਉਹਦੀ ਮੋਬਾਇਲ ਦੀ location, mobile phone number trace ਕੀਤਾ ਜਾ ਸਕਦਾ ਅਤੇ ਬੰਦਾ ਫੜਿਆ ਜਾ ਸਕਦਾ। ਜਦੋਂ ਅਸੀਂ ਇੰਨੀ ਡਿਲੇ ਕਰਦੇ ਹਾਂ ਅਤੇ ਉਹਦਾ ਕੋਈ ਰਿਜ਼ਲਟ ਨਹੀਂ ਨਿਕਲਦਾ ਫਿਰ।